ਉਹ ਤਾਂ ਕਾਲ ਦੇ ਦਿਨ ਵੀ ਭਰਮਾ ਮੀਂਹ ਵਰਾਵੇਗਾ, ਹੋ ਜਿਹੜਾ ਇਥੋਂ ਤੱਕ ਲੈ ਕੇ ਆਇਆ, ਹਾਲੇਲੂਇਆ, ਉਹ ਅੱਗੇ ਵੀ ਲੈ ਕੇ ਜਾਵੇਗਾ। ਜਿਹੜਾ ਇਥੋਂ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਜਾਵੇਗਾ। ਦੁੱਖ ਆਉਂਦੇ ਵੀ ਨੇ, ਦੁੱਖ ਟੁੱਟਦੇ ਵੀ ਨੇ, ਉਹ ਕੰਮ ਚੱਲਦੇ ਵੀ ਨੇ, ਕੰਮ ਰੁਕਦੇ ਵੀ ਨੇ, ਉਹ ਪਰ ਅਸਲੀ ਨਿਹਚਾਵਾਨ ਤੇ ਨਾ ਘਬਰਾਵੇਗਾ। ਉਹ ਪਰ ਅਸਲੀ ਨਿਹਚਾਵਾਨ ਤੇ ਨਾ ਘਬਰਾਵੇਗਾ, ਉਹ ਜਿਹੜਾ ਇਥੋਂ ਤੱਕ ਲੈ ਕੇ ਆਇਆ।